ਲੁਧਿਆਣਾ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਸ਼੍ਰੀਨਗਰ ਵਿੱਚ ਆਰਮੀ ਦੀ ਨੌਕਰੀ ਕਰਨ ਵਾਲਾ ਫੌਜੀ ਜਵਾਨ ਦੋ ਸੌ ਪੱਚੀ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਉਸ ਦਾ ਦੋ ਦਿਨ ਦਾ ਮਿਲਿਆ ਪੁਲਿਸ ਰਿਮਾਂਡ। ਰਿਮਾਂਡ ਦੌਰਾਨ ਪਤਾ ਲੱਗ ਜਾਏਗਾ ਕਿ ਇਹ ਹੈਰੋਇਨ ਕਿੱਥੇ ਲਿਆਉਂਦਾ ਸੀ ਤੇ ਜਗਰਾਉਂ ਦੇ ਕਿਸ ਇਲਾਕੇ ਵਿੱਚ ਵੇਚਦਾ ਸੀ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਹੈਰੋਇਨ ਦੀ ਕੀਮਤ ਲਗਭਗ ਸਵਾ ਕਰੋੜ ਰੁਪਇਆ ਦੱਸਿਆ ਜਾ ਰਿਹਾ ਹੈ। ਮੁਜਰਮ ਦੀ ਪਛਾਣ ਬਿਕਰਮਜੀਤ ਸਿੰਘ ਭਨੋੜਾ ਵਜੋਂ ਹੋਈ ਹੈ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਲੁਧਿਆਣਾ ਦਿਹਾਤੀ ਦੇ ਐਸਐਸਪੀ ਸਾਹਿਬ ਨਾਲ। ਤੁਸੀਂ ਦੇਖ ਰਹੇ ਹੋ ਜਗਰਾਉਂ ਤੋਂ ਇਹ ਸਾਡੀ ਵਿਸ਼ੇਸ਼ ਰਿਪੋਰਟ।
ਆ ਵੀ ਲੈ ਜਾਓ ਯਾਰ। ਇਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਜੀ, ਅਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਟ੍ਰਿਕਟ ਇੰਸਟਰਕਸ਼ਨਸ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਰੀ ਜ- ਪੂਰਾ ਪੰਜਾਬ ਦੇ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵੀ ਇਹ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਕੱਲ ਤੇਰਾਂ ਮਈ ਨੂੰ ਸਾਡੇ ਵੱਖ-ਵੱਖ ਥਾਣਿਆਂ ਦੇ ਅਧੀਨ ਆਉਂਦੇ ਹੌਟਸਪੌਟਸ ਦੀ ਅਸੀਂ ਕਾਸੋ ਚੈਕਿੰਗ ਕਰਾਈ ਸੀ, ਕੋਆਰਡੀਨੇਟ ਸਰਚ ਆਪਰੇਸ਼ਨ, ਤੇ ਉਹਦੇ ਦੌਰਾਨ ਅਸੀਂ ਕੱਲ ਕਰੀਬ ਚੌਦਾਂ ਐਫ ਆਈ ਆਰ ਦਰਜ ਕੀਤੀਆਂ ਤੇ ਉੱਨੀ ਬੰਦੇ ਜਿਹੜੇ ਪੈਡਲਰ ਹੈਗੇ ਆ, ਸਪਲਾਇਰ ਹੈਗੇ ਨੇ, ਉਹ ਬੰਦੇ ਵੱਖ-ਵੱਖ ਅਹ, ਜਿਹੜੇ ਥਾਣਿਆਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ ਨੇ। ਸੋ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਨ ਸਾਡੀ ਇੱਕ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ। ਅਹ, ਕਰੀਬ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਾਨੂੰ ਅਹ, ਇੱਕ ਕੇਸ 'ਚ ਉਪਲਬਧੀ ਹੋਈ ਹੈ। ਅਹ, ਸਾਡੇ ਐਸਪੀਡੀ ਮੈਡਮ ਤੇ ਸੀਆਈਏ ਦੀ ਟੀਮਾਂ ਤੇ ਐਸਐਚਓ ਜੋਧਾ, ਇਹਨਾਂ ਨੇ ਬੜਾ ਵਧੀਆ ਕੰਮ ਕਰਦੇ ਹੋਏ ਅਹ, ਜਿਹੜਾ ਇੱਕ ਬੰਦਾ ਸੀਗਾ ਬਿਕਰ- ਬਿਕਰਮਜੀਤ ਸਿੰਘ, ਅਹ, ਪੁੱਤਰ ਕੁਲਦੀਪ ਸਿੰਘ, ਭਨੋਹੜ ਥਾਣੇ ਦਾਖੇ ਦਾ ਇਹ ਰਹਿਣ ਵਾਲਾ ਹੈ। ਅਹ, ਸੋ ਅਹ, ਇਹਦੇ ਪੋਜ਼ੈਸ਼ਨ ਚੋਂ ਸਾਨੂੰ ਇੱਕ ਗੱਡੀ ਮਿਲੀ ਹੈ ਸਲੈਰੀਓ ਤੇ ਇੱਕ ਮੋਬਾਈਲ ਤੇ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਜਿਹੜੀ ਦੱਸਣਯੋਗ ਗੱਲ ਹੈ ਉਹ ਇਹ ਹੈ ਕਿ ਇਹ ਸਰਵਿੰਗ ਆਰਮੀ ਪਰਸੋਨਲ ਹੈਗਾ ਤੇ ਕਰੰਟਲੀ ਸ਼੍ਰੀਨਗਰ 'ਚ ਪੋਸਟਡ ਸੀਗਾ ਤੇ ਇਹ ਸਮਗਲਿੰਗ ਕਰ ਰਿਹਾ ਸੀ ਆਪਣੇ ਏਰੀਆ ਦੇ ਵਿੱਚ। ਸੋ ਇਹਨੂੰ ਸਾਡੀ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ, ਸੋ ਇਹਨੂੰ ਅਸੀਂ ਕਾਬੂ ਕਰਕੇ ਅਹ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਸ ਮੁਹਿੰਮ ਨੂੰ ਸਾਡੀ ਤਾਕਤ ਮਿਲੀ ਹੈ।
ਸਰ, ਇਹ ਪਤਾ ਲੱਗਿਆ ਕਿੱਥੋਂ ਲੈ ਕੇ?
ਜੀ, ਇਹਦਾ ਬੇਸਿਕਲੀ ਸਿਪਾਹੀ ਹੈਗਾ ਜੀ, ਸਿਪਾਹੀ ਇਨ ਇੰਡੀਅਨ ਆਰਮੀ। ਤੇ ਇਸ ਤੋਂ ਨਾਲ ਨਾਲ ਇਹ ਜਿਹੜਾ ਬੇਸਿਕਲੀ ਇਹਦਾ ਇਹ ਵੀ ਇੰਟਰਸਟਿੰਗ ਫੈਕਟ ਹੈ ਜੀ, ਜਿਹੜਾ ਹਲੇ ਤੱਕ ਤਫਤੀਸ਼ ਚ ਆਇਆ, because ਕੱਲ ਹੀ ਅਸੀਂ ਫੜਿਆ ਹੈ, ਤੇ ਇਹਦਾ ਰਿਮਾਂਡ ਵੀ ਅਸੀਂ ਲਿੱਤਾ ਦੋ ਦਿਨ ਦਾ। ਉਹ ਜਿਹੜੀ ਕਿੱਥੋਂ ਲੈ ਕੇ ਆਇਆ, ਕਿੱਥੇ ਦੇਣਾ ਸੀ, ਉਹ ਅਸੀਂ ਇਹਦਾ ਫੋਨ ਰਿਕਵਰ ਕੀਤਾ ਹੁਣ ਤੇ ਉਹਦੀ ਪ੍ਰੋਪਰ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ, ਸਾਨੂੰ ਫੋਨ ਚੋਂ ਵੀ ਕੁਝ ਕੁਝ ਚੀਜ਼ਾਂ ਮਿਲੀਆਂ ਨੇ, ਬਟ ਉਹਦਾ ਪ੍ਰੋਪਰ ਇੱਕ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਵਾਇਆ ਜਾਊਗਾ ਤੇ ਕੋਈ ਵੀ ਉਹਦੇ ਵਿੱਚ ਜਿਹੜੀ ਚੈਟਿੰਗਸ ਹੈ WhatsApp ਤੇ ਜਾਂ ਕੋਈ ਹੋਰ ਵੀ ਜਿਹੜੇ ਦੂਜੇ ਇਹ ਸੋਸ਼ਲ ਮੀਡੀਆ ਮੈਸੇਂਜਰ ਯੂਜ਼ ਕਰਦਾ ਸੀ ਤੇ ਉਹਦੇ ਵਿੱਚ ਜਿਹੜੀਆਂ ਫੋਟੋਜ਼ ਹੈ, ਉਹ ਸਾਰੇ ਆਧਾਰ ਤੇ ਕਿੱਥੋਂ ਲੈ ਕੇ ਆਏ ਤੇ ਕਿੱਥੇ ਅੱਗੇ ਦੇਣੀ ਸੀ, ਉਹ ਅਸੀਂ ਇਹਨੂੰ ਅਹ, ਇਹਦਾ ਖੁਲਾਸਾ ਕਰਾਂਗੇ। ਬਟ ਹਾਂ, ਇੰਨੀ ਕੁ ਗੱਲ ਪਤਾ ਚੱਲੀ ਹੈ ਕਿ ਜਿਹੜੀ ਬਾਰਡਰ ਤੇ ਐਲਓਸੀ ਦੇ ਉੱਤੇ ਜ- ਅਹ, ਕੋਈ ਜਿਹੜੇ ਖੇਪ ਆਉਂਦੀ ਸੀ, ਉਹਦੇ ਵਿੱਚੋਂ ਇਹ ਸਾਈਫਨ ਆਫ ਕੀਤੀ ਹੈ। ਸੋ ਇਹਦਾ ਇੱਕ ਹੋਰ ਸਾਥੀ ਹੈ, ਉਹ ਤਫਤੀਸ਼ ਇਹਦੇ ਜਾਰੀ ਹੈ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਉਹ ਵੀ ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਸੋ ਇਹ ਕਾ- ਕਾਫੀ ਇੰਪੋਰਟੈਂਟ ਇਹਦੇ ਵਿੱਚ ਮਾਈਲਸਟੋਨ ਹੋਵੇਗਾ।
ਸਰ, ਕਿਸ ਪੋਸਟ ਤੇ ਜੀ?
ਇਹ ਸਿਪਾਹੀ ਸੀਗਾ ਜੀ। ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਕਮਰਸ਼ੀਅਲ ਰਿਕਵਰੀ ਦੇ ਨਾਲ ਨਾਲ ਦੋ ਹੋਰ ਇੰਟਰਸਟਿੰਗ ਸਾਡੀਆਂ ਰਿਕਵਰੀ ਹੋਈਆਂ ਨੇ। ਇੱਕ ਸਿਟੀ ਜਗਰਾਉਂ ਦੀ ਰਿਕਵਰੀ ਹੈਗੀ ਹੈ, ਇੱਕ ਅਹ, ਅਸੀਂ ਬੰਦਾ ਫੜਿਆ ਹੈਗਾ ਜਿਹਦਾ ਨਾਮ ਅਹ ਇੱਕ ਹੈਗਾ ਜੀ ਗੁਰਜੀਤ, ਸੌਰੀ, ਮਨਜੀਤ ਸਿੰਘ ਪੁੱਤਰ ਗੁਰਜੀਤ ਸਿੰਘ, ਇਹਦੀ ਹੇਅਰ ਕਟਿੰਗ ਦੀ ਸ਼ਾਪ ਹੈਗੀ ਹੈ ਮਲਕ ਰੋਡ ਤੇ। ਸੋ ਬੇਸਿਕਲੀ ਸਾਡੇ ਕੋਲ ਇਨਫੋਰਮੇਸ਼ਨ ਹੁਣ ਕਾਫੀ ਆ ਰਹੀ ਹੈ। ਮੇਰੇ ਜੇ ਦੱਸਣ ਦਾ ਮਕਸਦ ਹੈ ਉਹ ਇਹ ਹੈ, ਰਿਕਵਰੀ ਵੀਹ ਗ੍ਰਾਮ ਇਹਦੇ ਚਿੱਟਾ ਮਿਲਿਆ ਹੈਗਾ। ਜੋ ਮੇਰੇ ਦੱਸਣ ਦਾ ਮਕਸਦ ਹੈ ਤੁਹਾਡੇ ਰਾਹੀਂ ਸਾਰੇ ਹੀ ਅਹ, ਲੋਕਾਂ ਨੂੰ, ਇਹ ਹੈ ਕਿ ਪੁਲਿਸ ਕੋਲ ਕਾਫੀ ਇਨਫੋਰਮੇਸ਼ਨ ਆ ਰਹੀ ਹੈ, ਲੋਕਾਂ ਵੱਲੋਂ ਹੀ ਆ ਰਹੀ ਹੈ। ਸੋ ਉਹਨੂੰ ਡਿਵੈਲਪ ਕਰਕੇ ਅਸੀਂ ਜਿਹੜੇ ਇਹੋ ਜਿਹੇ ਅਲੱਗ-ਅਲੱਗ ਜਿਹੜੇ ਧੰਦਾ ਕਰ ਰਹੇ ਹੈ ਲੋਕ ਆਪਣੇ ਅਹ, ਵੱਖ-ਵੱਖ, ਪਰ ਉਹ ਉਸਦੇ ਆੜ 'ਚ ਅਹ, ਇਹ ਗੋਰਖ ਧੰਦਾ ਕਰ ਰਹੇ ਹੈ, ਸੋ ਉਹਨਾਂ ਨੂੰ ਪੁਲਿਸ ਨੂੰ ਪੂਰੀ ਤਰ੍ਹਾਂ ਐਕਟਿਵ ਹੋ ਕੇ, ਮੁਸਤੈਦ ਹੋ ਕੇ ਉਹਨਾਂ ਨੂੰ ਵੀ ਫੜ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਇੱਕ ਤੀਜਾ ਵੀ ਇੰਟਰਸਟਿੰਗ ਕੇਸ ਹੈ, ਅਹ ਜਿਹਦੇ ਵਿੱਚ ਅਸੀਂ ਇੱਕ ਸ਼ਿਵ ਕੁਮਾਰ ਨਾਮ ਦਾ ਬੰਦਾ ਹੈ, ਜਿਹਦੀ ਕਰਿਆਨੇ ਦੀ ਦੁਕਾਨ ਸੀ ਅਹ ਕਰਨੈਲ ਗੇਟ ਦੇ ਵਿੱਚ, ਉਹਨੂੰ ਵੀ ਅਸੀਂ ਚਿੱਟੇ ਨਾਲ ਰਿਕਵਰ ਕੀਤਾ ਹੈ। ਸੋ ਬੇਸਿਕਲੀ ਵੱਖ-ਵੱਖ ਕਿੱਤਿਆਂ ਦੇ ਵਿੱਚ ਲੱਗੇ ਲੋਕ ਜੇ ਮਤਲਬ ਇਸ ਤਰ੍ਹਾਂ ਕੰਮ ਕਰ ਰਹੇ ਹੈ, ਪਰ ਉਹ ਆੜ ਉਹਦੀ ਕਿੱਤਿਆਂ ਦੀ ਲੈ ਕੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਹੈ, ਤੇ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈ, ਸੋ ਉਹਨਾਂ ਨੂੰ ਅਸੀਂ ਫੜ ਰਹੇ ਹਾਂ।
ਜਿਹੜਾ ਇਹ ਫੌਜੀ ਫੜਿਆ ਵਾ, ਕੀ ਕਹਿੰਦਾ ਹੈਰੋਇਨ ਦਾ ਕੀ ਸੀ? ਉਹਨਾਂ ਦਾ ਐਲਓਸੀ ਤੋਂ ਲੈ ਕੇ ਆ ਰਿਹਾ ਸੀ ਜਾਂ ਕੁਝ ਹੋਰ ਵੀ ਐਕਟੀਵਿਟੀ?
ਨਹੀਂ, ਹਲੇ ਤੱਕ ਇਹਦੀ ਜਿਹੜੀ ਹੈਗੀ ਹੈ ਹੈਰੋਇਨ ਤੱਕ ਹੀ ਹੈਗੀ ਹੈ ਜੀ। ਬਾਕੀ ਤਫਤੀਸ਼ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਮੈਂ ਇਸ ਟਾਈਮ ਡਿਸਕਲੋਜ਼ ਨਹੀਂ ਕਰ ਸਕਦਾ। ਸਾਡੇ ਕੋਲ ਹੀ ਇੱਕ ਦੋ ਲਿੰਕ ਹੋਰ ਵੀ ਹੈਗੇ ਨੇ ਇਹਦੇ ਤੇ ਹੋਰ ਵੀ ਸਾਡੇ ਕੋਲ ਇਨਪੁਟਸ ਹੈ, ਉਹ ਅਸੀਂ ਜਿਵੇਂ ਜਿਵੇਂ ਤਫਤੀਸ਼ ਅੱਗੇ ਜਾਊਗੀ ਤੇ ਜੇ ਕੋਈ ਸਿਗਨੀਫੀਕੈਂਟ ਰਿਕਵਰੀ ਹੁੰਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਅਕਸਰ ਹੀ ਇੱਧਰ ਲੈ ਕੇ ਆ, ਪਹਿਲਾਂ ਵੀ ਆਇਆ ਜਾਂ?
ਨਹੀਂ, ਇਹ ਦੇਖੋ ਜੀ, ਇਹਦੀ ਉਮਰ ਪੱਚੀ ਸਾਲ ਹੈਗੀ ਹੈ। ਇਹਨੂੰ ਕਰੀਬ ਛੇ ਸੱਤ ਮਹੀਨੇ ਹੋਏ ਸੀ ਕਸ਼ਮੀਰ ਪੋਸਟਡ ਹੋਏ ਨੂੰ। ਸੋ ਪ੍ਰੀਲਿਮਿਨਰੀ ਪੁੱਛਗਿੱਛ 'ਚ ਪਹਿਲੀ ਵਾਰੀ ਲੈ ਕੇ ਆਇਆ, ਬਟ ਸਾਰੀ ਟੈਕਨੀਕਲ ਤਫਤੀਸ਼ ਅਜੇ ਬਾਕੀ ਹੈ, ਉਹਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿ ਜੋ ਇਹ ਕਹਿ ਰਹੇ ਉਹ ਸੱਚ ਕਹਿ ਰਹੇ ਹੈ।
ਸਰ, ਇਸ ਤੋਂ ਪਹਿਲਾਂ ਕਿੱਥੇ ਪੋਸਟ ਸੀਗੇ?
ਇਹ ਵੱਖ-ਵੱਖ ਏਰੀਆ 'ਚ ਪੋਸਟਡ ਸੀਗਾ ਜੀ। ਕਸ਼ਮੀਰ 'ਚ ਬੜੇ ਪਿਛਲੇ ਸੱਤ ਮਹੀਨੇ ਤੋਂ ਪੋਸਟਡ ਸੀ। ਟੋਟਲ ਇਹਦੀ ਸਰਵਿਸ ਹਲੇ ਚਾਰ ਸਾਲ ਦੀ ਹੋ ਗਈ।
ਸਰ, ਕਸ਼ਮੀਰ ਤੋਂ ਬਾਰਡਰ ਕੋਲ?
ਜੀ ਜੀ ਕਸ਼ਮੀਰ ਇਹਦੀ ਅਹ, ਸਿਖਲਾਈ ਇਹਦੀ ਯੂਨਿਟ ਸੀਗਾ ਸੋਲਾਂ ਸਿਖਲਾਈ।